ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਉਹਨਾਂ ਦੇ ਘਰ ਨੇੜੇ ਹੀ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਸ਼ੁਰੂ ਕੀਤੇ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਤਹਿਤ ਵਿਸ਼ੇਸ਼ ਕੈਂਪ ਫਗਵਾੜਾ ਨਜ਼ਦੀਕ ਪਿੰਡ ਖਲਵਾੜਾ ਦੇ ਕਮਿਊਨਿਟੀ ਸੈਂਟਰ ਵਿਖੇ ਲਗਾਇਆ ਗਿਆ, ਜਿਸ ਦਾ ਉਦਘਾਟਨ ਹਲਕਾ ਆਪਦੇ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਦੌਰਾਨ ਉਹਨਾਂ ਨਾਲ ਐਸਡੀਐਮ ਫਗਵਾੜਾ, ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਫਗਵਾੜਾ, ਤਹਿਸੀਲਦਾਰ ਫਗਵਾੜਾ ਦਲਜੀਤ ਰਾਜੂ ਅਤੇ ਅਵਤਾਰ ਪੰਡਵਾ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਅਤੇ ਆਪ ਵਰਕਰ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਇਸ ਕੈਂਪ ਦੌਰਾਨ ਆਸ-ਪਾਸ ਦੇ ਇਲਾਕਿਆਂ ਦੇ ਲੋਕਾਂ ਨੇ ਸਰਕਾਰੀ ਸੇਵਾਵਾਂ ਦਾ ਲਾਭ ਲਿਆ, ਉੱਥੇ ਹੀ ਸੇਵਾ ਕੇਂਦਰ ਨਾਲ ਸੰਬੰਧਿਤ ਸੇਵਾਵਾਂ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਵੱਲੋਂ ਵੀ ਆਪਣੇ ਵਿਭਾਗ ਨਾਲ ਸੰਬੰਧਿਤ ਸਟਾਲ ਲਾ ਕੇ ਮੌਕੇ ਤੇ ਹੀ ਲੋਕਾਂ ਨੂੰ ਲੋੜੀਂਦੀਆਂ ਸੇਵਾਵਾਂ ਮੁਹੱਈਆ ਕਰਵਾਈਆਂ ਗਈਆਂ। ਇਸ ਦੌਰਾਨ ਸਰਦਾਰ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਉਹ ਕਾਬਲੇ ਤਾਰੀਫ ਹੈ, ਜਿਸ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਧਾਈ ਦੇ ਪਾਤਰ ਨੇ। ਉਨ੍ਹਾਂ ਕਿਹਾ ਕਿ ਇਸ ਕੈਂਪ ਦੇ ਲੱਗਣ ਨਾਲ ਲੋਕਾਂ ਨੂੰ ਤਹਿਸੀਲ ਕੰਪਲੈਕਸਾਂ 'ਚ ਜਾਂ ਫਿਰ ਹੋਰ ਵਿਭਾਗਾਂ ਵਿੱਚ ਜਾ ਕੇ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਿਆ ਹੈ। ਇਸ ਦੌਰਾਨ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਅਤੇ ਹੋਰ ਪਿੰਡ ਵਾਸੀ ਮੌਜੂਦ ਸਨ।
ਤੁਹਾਡੇ ਦੁਆਰ ਦੇ ਤਹਿਤ ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਦੇ ਮੁਤਾਬਕ ਅੱਜ ਅ, ਉਹ ਕੈਂਪ ਜਿਸ ਸਮੇਂ ਆਪ ਜੀ ਜ਼ਿਕਰ ਕਰ ਰਹੇ ਸੀ, ਸਰਕਾਰ ਤੁਹਾਡੇ ਦੁਆਰ, ਤੁਹਾਡੀ ਤੀਹ ਸਰਵਿਸ ਜਿਹੜੀਆਂ ਨੇ ਔਨ ਔਨ ਸੈਸ਼ਨ ਤੇ ਇੱਕ ਸੈਸ਼ਨ ਦੇ ਉੱਤੇ ਅਸੀਂ ਕਰ ਰਹੇ ਹਾਂ। ਅਗਲਾ ਕੈਂਪ ਵੀਹ ਨੂੰ ਹੈ। ਤਿੰਨ ਕੈਂਪ ਸਾਡੇ ਲੱਗ ਰਹੇ ਲੱਗ ਚੁੱਕੇ ਨੇ, ਅੱਜ ਚੌਥਾ ਕੈਂਪ ਹੈ। ਅਗਲਾ ਕੈਂਪ ਵੀਹ ਤਰੀਕ ਨੂੰ ਲੱਗੇਗਾ। ਔਰ ਅੱਜ ਖਾਸ ਜਿਹੜੀ ਗੱਲ ਹੈ ਕਿ ਅੱਜ ਸਟੇਟ ਲੈਵਲ ਦੇ ਫੰਕਸ਼ਨ ਜਿਹੜਾ ਪਲਾਂਟੇਸ਼ਨ ਦਾ ਸੀਐਮ ਸਾਹਿਬ ਹੁਸ਼ਿਆਰਪੁਰ ਕਰ ਰਹੇ ਨੇ, ਉੱਥੇ ਵੀ ਪਲਾਂਟ ਲਗਾਏ ਗਏ ਨੇ। ਔਰ ਮੈਂ ਖਾਸ ਕਰਕੇ ਆਪ ਜੀ ਨੂੰ ਅਹ, ਦੱਸਾਂ ਕਿ ਤੇਰਾਂ ਏਕੜ ਜ਼ਮੀਨ ਜਿਹੜੀ ਸਾਨੂੰ ਆਫਰ ਹੋਈ ਹੈ ਡੀਡੀਸੀ ਸਾਹਿਬ ਨੂੰ, ਉਹ ਉਹ ਪਲਾਂਟ ਜਿਹੜੇ ਉੱਥੇ ਲਾਵਾਂਗੇ। ਅਸੀਂ ਵੀ ਇਸ ਦੇ ਵਿੱਚ ਤੁਹਾਡਾ ਐਗਜ਼ਾਮਪਲ ਸੈੱਟ ਕਰੇਗਾ ਕਿ ਅੱਜ ਦੇ ਦਿਨ ਦੀ ਮੈਮਰੀ ਨੂੰ ਯਾਦ ਕਰਦੇ ਹੋਏ ਜਿਸ ਤਰ੍ਹਾਂ ਮਨਾਇਆ ਜਾ ਰਿਹਾ, ਉਸ ਨੂੰ ਅਸੀਂ ਪ੍ਰਮੋਟ ਕਰਨ ਵਾਸਤੇ, ਵਾਤਾਵਰਨ ਸ਼ੁੱਧਤਾ ਵਾਸਤੇ ਜਾਂ ਕਰੰਸੀ ਜ਼ਮੀਨ ਵੀ ਲਾਵਾਂਗੇ। ਔਰ ਕੈਂਪ ਦੇ ਵਿੱਚ ਜਿਸ ਤਰ੍ਹਾਂ ਦੀ ਵਿਵਸਥਾ ਅੱਜ ਮੈਂ ਦੇਖੀ ਹੈ ਕਿ ਬਹੁਤ ਅੱਛੀ, ਅਫੀਸਰ ਸਾਰੇ ਹਾਜ਼ਰ ਨੇ ਔਰ ਮੌਕੇ ਤੇ ਹੀ ਬੈਨੀਫੀਸ਼ੀਅਰੀ ਲਾਭਪਾਤਰੀ ਜਿਹੜੇ ਆ, ਉਹਨਾਂ ਦੇ ਸਰਟੀਫਿਕੇਟ ਬਣਾ ਕੇ ਡਿਲੀਵਰ ਕਰ ਦਿੱਤੇ ਗਏ ਨੇ। ਸਾਰੇ ਖੁਸ਼ ਨੇ। ਅਗਲਾ ਕੈਂਪ ਜਿਹੜਾ ਵੀਹ ਤਰੀਕ ਨੂੰ ਪਿੰਡ ਦੀ ਅਨਾਉਂਸਮੈਂਟ ਮੋਸਟ ਹੋ ਜਾਏਗੀ ਔਰ ਤੁਹਾਨੂੰ ਦੱਸਿਆ ਜਾਏਗਾ, ਤੁਸੀਂ ਮੌਕੇ ਤੇ ਆ ਕੇ ਆਪਣੀਆਂ ਸਰਵਿਸ ਜਿਹੜੀਆਂ ਉਹ ਪੂਰੀਆਂ ਕਰੋ। ਧੰਨਵਾਦ, ਜੈ ਹਿੰਦ।
ਅੱਜ ਗ੍ਰਾਮ ਪੰਚਾਇਤ ਖਲਵਾੜਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੁਆਰਾ ਜੋ ਸਰਕਾਰ ਆਪ ਦੇ ਦੁਆਰ ਦੇ ਤਹਿਤ ਪ੍ਰੋਗਰਾਮ ਉਲੀਕਿਆ ਗਿਆ ਸੀ, ਉਸ ਵਿੱਚ ਅੱਜ ਉਚੇਚੇ ਤੌਰ ਤੇ ਸ਼ਾਮਲ ਹੋਏ ਹਨ। ਉਹਨਾਂ ਦੇ ਨਾਲ ਐਸਡੀਐਮ ਜਸ਼ਨਦੀਪ ਜੀ, ਉਹ ਵੀ ਨਾਲ ਆਏ ਸਨ। ਅੱਜ ਬਹੁਤ ਕਗਾਰ ਦੇ ਵਿੱਚ ਇੱਥੇ ਜਿਨ੍ਹਾਂ ਜਿਨ੍ਹਾਂ ਲਾਭਪਾਰਤੀਆਂ ਨੇ ਆਪਣੇ ਆਪਣੇ ਡਾਕੂਮੈਂਟ ਬਣਾਉਣੇ ਸੀ ਹਰ ਤਰ੍ਹਾਂ ਦੇ, ਉਹਨਾਂ ਨੂੰ ਤਕਸੀਮ ਵੀ ਕੀਤੇ ਗਏ ਨੇ। ਤੋਂ ਮੈਂ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ, ਔਰ ਉਹਨਾਂ ਦੇ ਸਮੂਹ ਸਟਾਫ ਦਾ, ਸਮੂਹ ਕਰਮਚਾਰੀਆਂ ਦਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਆਪਣੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਹਾਂ ਔਰ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ।